ਬਠਿੰਡਾ ਵਿੱਚ ਸਾਬਕਾ ਕੌਂਸਲਰ ਵਿਜੇ ਕੁਮਾਰ ਵੱਲੋਂ ਕੀਤਾ ਗਿਆ ਅਨੋਖਾ ਪ੍ਰਦਰਸ਼ਨ। ਪੰਜਾਬ ਸਰਕਾਰ ਦੀ ਥਾਂ ਸਾਬਕਾ ਕੌਂਸਲ ਵੱਲੋਂ ਮਹਿਲਾਵਾਂ ਨੂੰ ਦਿੱਤਾ ਗਿਆ 11-1100 ਰੁਪਇਆ ਨਗਦ। ਆਮ ਆਦਮੀ ਪਾਰਟੀ ਵੱਲੋਂ ਸੱਤਾ ਵਿੱਚ ਆਉਣ ਤੋਂ ਬਾਅਦ ਮਹਿਲਾਵਾਂ ਨੂੰ 1100 ਰੁਪਇਆ ਦੇਣ ਦਾ ਕੀਤਾ ਸੀ ਵਾਅਦਾ। ਬੈਂਕ ਵਿੱਚ ਖਾਤਾ ਖੁਲਵਾਉਣ ਦੀ ਥਾਂ ਮਹਿਲਾਵਾਂ ਨੂੰ ਨਗਦ ਵੰਡੇ ਗਏ 11-1100 ਰੁਪਏ। ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸੱਤਾ ਵਿੱਚ ਆਇਆ 3 ਸਾਲਾਂ ਦਾ ਸਮਾਂ ਹੋ ਚੁੱਕਿਆ ਹੈ, ਪਰ ਸੱਤਾ ਵਿੱਚ ਆਉਣ ਤੋਂ ਪਹਿਲਾਂ ਕੀਤੇ ਗਏ ਵਾਅਦਿਆਂ ਨੂੰ ਪੂਰਾ ਨਾ ਕੀਤੇ ਜਾਣ ਤੇ ਰੋਸ ਵਜੋਂ ਜਿੱਥੇ ਵਿਰੋਧੀ ਸਿਆਸੀ ਪਾਰਟੀਆਂ ਵੱਲੋਂ ਲਗਾਤਾਰ ਸਵਾਲ ਉਠਾਏ ਜਾ ਰਹੇ ਹਨ, ਉੱਥੇ ਹੀ ਇਹਨਾਂ ਵਾਅਦਿਆਂ ਨੂੰ ਲੈ ਕੇ ਹੁਣ ਲੋਕਾਂ ਵੱਲੋਂ ਵੀ ਵੱਖ-ਵੱਖ ਤਰ੍ਹਾਂ ਦੇ ਨਾਲ ਪ੍ਰਦਰਸ਼ਨ ਕਰਕੇ ਤੰਜ ਕਸੇ ਜਾ ਰਹੇ ਹਨ। ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਮਹਿਲਾਵਾਂ ਨੂੰ 1100 ਰੁਪਏ ਮਾਣ ਭੱਤਾ ਦੇਣ ਦਾ ਵਾਅਦਾ ਕੀਤਾ ਗਿਆ ਸੀ, ਪਰ ਇਹ ਵਾਅਦਾ ਹਾਲੇ ਤੱਕ ਪੰਜਾਬ ਸਰਕਾਰ ਵੱਲੋਂ ਪੂਰਾ ਨਹੀਂ ਕੀਤਾ ਗਿਆ। ਨਾ ਹੀ ਇਸ ਬਜਟ ਵਿੱਚ ਮਹਿਲਾਵਾਂ ਲਈ ਬਜਟ ਰੱਖਿਆ ਗਿਆ। ਇਸ ਵਾਅਦੇ ਨੂੰ ਲੈ ਕੇ ਅੱਜ ਬਠਿੰਡਾ ਵਿੱਚ ਸਾਬਕਾ ਕੌਂਸਲਰ ਵਿਜੇ ਕੁਮਾਰ ਵੱਲੋਂ ਅਨੋਖਾ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਸਾਬਕਾ ਕੌਂਸਲਰ ਵਿਜੇ ਕੁਮਾਰ ਵੱਲੋਂ ਮਹਿਲਾਵਾਂ ਨੂੰ ਡੁਪਲੀਕੇਟ 1100 ਰੁਪਏ ਵੰਡ ਕੇ ਇਸ ਮੌਕੇ ਮਹਿਲਾਵਾਂ ਨੂੰ ਪੰਜਾਬ ਸਰਕਾਰ ਖਿਲਾਫ ਭੜਾਸ ਕੱਢਦੇ ਹੋਏ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਮਹਿਲਾਵਾਂ ਨੂੰ ਕੀਤਾ ਗਿਆ ਵਾਅਦਾ ਪਰ ਪੂਰਾ ਨਹੀਂ ਕੀਤਾ ਗਿਆ। ਨਾ ਘਰਾਂ ਦੇ ਬਿੱਲ ਮਾਫ ਕੀਤੇ ਗਏ, ਉਲਟਾ ਪੰਜਾਬ ਦੇ ਹਾਲਾਤ ਬਦ ਤੋਂ ਬਦਤਰ ਬਣਾ ਦਿੱਤੇ ਗਏ ਹਨ। ਹੁਣ ਪੰਜਾਬ ਸਰਕਾਰ ਵੱਲੋਂ ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰਨ ਲਈ ਨਿੱਤ ਨਵੀਆਂ ਸ਼ਰਤਾਂ ਲਗਾਈਆਂ ਜਾ ਰਹੀਆਂ ਹਨ, ਜਿਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਪਣੇ ਵਾਅਦੇ ਪੂਰੇ ਨਹੀਂ ਕਰਨਾ ਚਾਹੁੰਦੀ। ਦੂਸਰੇ ਪਾਸੇ ਮਹਿਲਾਵਾਂ ਨੂੰ ਡੁਪਲੀਕੇਟ 1100 ਰੁਪਏ ਵੰਡ ਕੇ ਵਿਜੇ ਕੁਮਾਰ ਕੌਂਸਲ ਦਾ ਕਹਿਣਾ ਹੈ ਕਿ ਅੱਜ ਤੋਂ ਸੱਤਾਧਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਇਸ ਕਦਮ ਅੱਕ ਚੁੱਕੇ ਹਨ ਕਿ ਉਹ 1100 ਰੁਪਏ ਲੈਣ ਤੋਂ ਵੀ ਇਨਕਾਰੀ ਹਨ। ਭਾਵੇਂ ਲੋਕਾਂ ਵੱਲੋਂ ਇਹ ਕਹਿ ਕੇ 1100 ਰੁਪਏ ਵਾਪਸ ਕੀਤੇ ਜਾ ਰਹੇ ਹਨ ਕਿ ਡੁਪਲੀਕੇਟ ਹਨ ਅਤੇ ਪੰਜਾਬ ਸਰਕਾਰ ਖਿਲਾਫ ਰੱਜ ਕੇ ਭੜਾਸ ਕੱਢੀ ਜਾ ਰਹੀ ਹੈ। ਹੁਣ 1100 ਰੁਪਏ ਮਾਣ ਭੱਤਾ ਦੇਣ ਵਾਲੀ ਸਰਕਾਰ ਨਿੱਤ ਨਵੀਆਂ ਸ਼ਰਤਾਂ ਲਗਾਈਆਂ ਜਾ ਰਹੀਆਂ ਹਨ। ਸਰਕਾਰ ਦੇ 3 ਸਾਲ ਪੂਰੇ ਹੋਣ ਦੇ ਬਾਵਜੂਦ ਮਹਿਲਾਵਾਂ ਲਈ ਕਿਸੇ ਤਰ੍ਹਾਂ ਦਾ ਵੀ ਕੋਈ ਬਜਟ ਨਹੀਂ ਰੱਖਿਆ ਗਿਆ, ਜਿਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਮਹਿਲਾਵਾਂ ਨਾਲ ਕੀਤੇ ਵਾਅਦੇ ਨੂੰ ਪੂਰਾ ਕਰਨ ਨੂੰ ਲੈ ਕੇ ਗੰਭੀਰ ਨਹੀਂ ਹੈ। ਹੋਰ ਕੀ ਐਮਸੀ ਵਿਜੇ ਕੁਮਾਰ ਵੱਲੋਂ ਆਖਿਆ ਗਿਆ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਦੇਖੋ ਲੇਡੀ ਦਾ ਕਿੰਨਾ ਗੁੱਸਾ ਲੇਡੀ ਦੇ ਵਿੱਚ। ਇਹ ਬਹੁਤ
ਪਿੱਛੇ ਕਰ ਲੈ ਮਾਈਕ।
ਵੱਡੇ ਵੱਡੇ ਜਿਹੜੇ ਗੱਪ ਮਾਰੇ, ਵੱਡੇ ਵੱਡੇ ਜਿਹੜੇ ਪੰਜ ਗੱਪ ਮਾਰੇ। ਆ ਦੇ ਦੇ ਵੀ 1100 ਰੁਪਈਆ ਭਗਵੰਤ ਮਾਨ ਨੇ ਭੇਜਿਆ ਤੁਹਾਡਾ। ਤੁਸੀਂ ਵੋਟ ਪਾਇਓ ਤੇ ਪੈਸੇ ਲਿਓ। ਆ ਲੋ, ਲੈ ਲਓ, ਕੋਈ ਗੱਲ ਨਹੀਂ, ਲੈ ਲਓ। 1100 ਰੁਪਈਆ ਭੇਜਿਆ ਤੇ ਕਮਾਲ ਹੋ ਗਈ। ਤੁਸੀਂ ਵੋਟਾਂ ਪਾਈਆਂ ਜੀ ਭਗਵੰਤ ਮਾਨ ਨੂੰ, ਗੱਪੀ ਬੰਦੇ ਨੂੰ। ਉਹ ਇੱਕ ਮੇਰੀ ਭੈਣ ਕਹਿੰਦੀ ਇਹ ਨਕਲੀ ਹੈ। ਮੈਂ ਕਿਹਾ ਵੀ ਉਹਦੇ ਵਾਅਦੇ ਵੀ ਨਕਲੀ ਤੇ ਮੇਰੇ ਨੋਟ ਵੀ ਨਕਲੀ। वो गप्पी आदमी था, आप भी गप्पी हो, आपने वोट डाली है। ਹਾਲਾਤ ਕੇ ਜੇ ਤੇ ਉਹਦੇ ਵਾਅਦੇ ਵੀ ਨਕਲੀ, ਮੈਂ ਵੀ ਨਕਲੀ।
ਅਸਲੀ ਆ।
ਉਹ ਝੂਠਾ ਬੰਦਾ ਨਾ, ਮੈਂ ਤਾਂ ਦੱਸ ਰਿਹਾ, 36,000 ਰੁਪਏ ਬਣਦਾ ਤੁਹਾਡਾ ਤੇ ਦਿੱਤਾ 1100 ਵੀ ਨਕਲੀ।
ਨਕਲੀ।
ਦੇਖੋ ਹਾਲਾਤ ਦੇਖੋ ਪੰਜਾਬ ਦੇ।
ਗਰੀਬਾਂ ਨੂੰ ਕੋਈ
ਆਹ ਦੇਖੋ ਨੂੰ ਤਿਆਰ ਨਹੀਂ 1100 ਰੁਪਈਆ। ਉਹ ਕਹਿੰਦੇ 3 ਸਾਲ ਪਹਿਲਾਂ ਸਾਨੂੰ ਲਾਰੇ ਲਾਈ ਰੱਖਿਆ, 36,000 ਰੁਪਈਆ ਬਣਦਾ ਸੀ, 1100 ਨਹੀਂ ਲੈਂਦੇ, ਪੂਰਾ 36,000 ਰੁਪਈਆ ਦਿਓ। 36,000 ਰੁਪਈਆ ਬਣ ਗਿਆ ਇਹਨਾਂ ਦਾ। ਇਹ ਕਹਿੰਦੇ ਪੂਰਾ ਦਿਓ 36,000, 1100 ਨਹੀਂ ਲੈਣਾ ਮੈਂ।